ਦਰਖਤ ਬਹੁਤ ਹੈ ਇੱਥੇ ਹੈ, ਘਰ ਇੱਦਾਂ ਕਦੇ ਕੋਈ ਪੀਲੇ ਰੰਗ ਦਾ ਹੈ, ਕੋਈ ਚਿੱਟੇ ਰੰਗ ਦਾ ਹੈ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਅਸੀਂ ਇਤਿਹਾਸਕ ਸ਼ਹਿਰ ਮਹਾਬਲਪੁਰਮ ਸੀਗੇ, ਅਤੇ ਇਸ ਵੀਡੀਓ 'ਚ ਮੈਂ ਦਿਖਾਵਾਂਗਾ ਤੁਹਾਨੂੰ ਪੌਂਡੂਚੇਰੀ, ਜਿਹਨੂੰ ਪੁੱਦੂਚੇਰੀ ਵੀ ਕਹਿੰਦੇ ਆ। ਇਹ ਕਿਸੇ ਟਾਈਮ ਫਰੈਂਚ ਕਲੋਨੀ ਸੀ। ਇਹ ਆਪਣੀ ਫਰਾਂਸੀਸੀ ਵਿਰਾਸਤ ਅਤੇ ਸੋਹਣੇ ਸਮੁੰਦਰੀ ਕਿਨਾਰੇ ਬੀਚ ਉਹਨਾਂ ਲਈ ਜਾਣਿਆ ਜਾਂਦਾ ਹੈ। ਚਲੋ ਤੁਹਾਨੂੰ ਦਿਖਾਉਂਦੇ ਹਾਂ ਪੌਂਡੀਚੇਰੀ। ਅੱਜ ਮੀਂਹ ਦੇ ਅਸਾਰ ਵੀ ਹੈ। ਇਹ ਚਰਚ ਹੈ ਸੇਕਰਡ ਹਾਰਟ ਬੇਸਲਕਾ। ਪੌਂਡੀਚੇਰੀ ਪਹੁੰਚ ਗਏ ਹਾਂ, ਹੁਣ ਚੱਲੇ ਹੈਗੇ ਹੋਟਲ ਲੈ ਕੋਈ ਮਿਲ ਜਾਵੇ ਹੋਟਲ। ਹਾਂਜੀ, ਹੋਟਲ ਅਸੀਂ ਲੈ ਲਿਆ ਸੀ, ਹੋਟਲ ਸੀਤਲਾ। ਇਹੋ ਮਹਾਤਮਾ ਗਾਂਧੀ ਰੋਡ 'ਤੇ ਹੈ, ਇੱਥੇ ਬਿਲਕੁਲ ਮੇਨ ਜਿਹੜਾ ਰੋਡ ਹੈ ਨਾ। ਅਸੀਂ ਕੱਲ੍ਹ ਸ਼ਾਮ ਤੱਕ 9 ਵਜੇ ਤੱਕ ਕੱਲ੍ਹ ਦੇ ਲਿਆ ਆ, 2300 ਰੁਪਈਆ ਲਿਆ ਇਹ ਨਹੀਂ। ਜਿਹੜਾ ਇਹ ਉੱਥੇ ਲਿਆ ਸੀਗਾ ਮਹਾਬਲਪੁਰਮ, ਉਹਨਾਂ ਦਾ 1500 ਸੀਗਾ। ਹੋਟਲ ਬਹੁਤ ਵਧੀਆ ਹੈ, ਕਮਰੇ ਬਹੁਤ ਵਧੀਆ ਹੈ, ਸਹੀ ਟਾਈਮ ਸਿਰ ਮਿਲ ਗਿਆ ਸਾਨੂੰ। ਅਸਲ ਦੇ ਵਿੱਚ ਹੋਇਆ ਕਿਆ ਨਾ, ਅਸੀਂ ਉੱਥੋਂ ਬੱਸ ਅੱਡੇ ਤੋਂ ਜਦ ਉਤਰੇ, ਸਾਨੂੰ ਆਟੋ ਰਿਕਸ਼ੇ ਵਾਲਾ ਲੈ ਆਇਆ। ਉਹ ਕਹਿੰਦਾ ਮੈਂ ਤੁਹਾਨੂੰ ਨਾ ਹੋਟਲ ਮੈਂ ਤੁਹਾਨੂੰ ਦਵਾਉਣਾ ਹੈ। ਅਸੀਂ ਉਹਦੇ ਨਾਲ ਆ ਗਏ। ਉਹ ਸਾਨੂੰ ਬਕਵਾਸ ਜਿਹੇ 2-3 ਹੋਟਲ ਦਿਖਾਈ ਗਿਆ, ਬਹੁਤ ਕੰਜਸਟਡ ਜਿਹਾ ਸੀਗਾ ਉਹਨਾਂ ਦੇ ਕਮਰੇ। ਫਿਰ ਅਸੀਂ ਉਹਨੂੰ ਕਿਹਾ ਵੀ ਤੂੰ ਜਾ, ਮਹਾਤਮਾ ਗਾਂਧੀ ਇਹ ਰੋਡ ਜਿਹੜਾ ਮੇਨ ਹੀ ਹੈ, ਅਸੀਂ ਆਪੇ ਲੱਭ ਲੈਣਾ ਵਾ। ਅਸੀਂ ਇਹੋ ਇਹਦਾ 2 ਦਿਨ ਦਾ ਸੀਗਾ, ਵੈਸੇ ਮੇਕ ਮਾਈ ਟ੍ਰਿਪ 'ਤੇ ਤਾਂ 1500 ਸੀਗਾ ਪਰ ਡੇ, ਅਤੇ ਹੁਣ ਜੇ 2 ਦਿਨ ਦਾ ਲੈਂਦੇ ਸਾਡਾ ਵੱਧ ਜਾਣਾ ਸੀ। ਅਸੀਂ ਉਹਨਾਂ ਫਿਰ ਗੱਲ ਕੀਤੀ ਵੀ ਅਸੀਂ ਸ਼ਾਮ ਨੂੰ ਚਲੇ ਜਾਣਾ, ਅਸੀਂ ਔਫਲਾਈਨ ਹੀ ਲਿਆ 2300 ਦਾ ਦਿੱਤਾ। ਹੋਟਲ ਮਾਲਕ ਵੀ ਬਹੁਤ ਵਧੀਆ ਹੈ, ਹੈਲਪਫੁਲ ਹੈ। ਹੁਣ ਅਸੀਂ ਚੱਲੇ ਹਾਂ ਘੁੰਮਣ, ਥੋੜ੍ਹੀ ਦੇਰ ਆਰਾਮ ਕੀਤਾ ਨਾ ਅਸੀਂ, ਅਤੇ ਹੁਣ ਚੱਲੇ ਹਾਂ ਘੁੰਮਣ। ਹੁਣ ਦੇਖਦੇ ਹਾਂ ਕਿਆ ਘੁੰਮ ਹੁੰਦਾ, ਬਾਕੀ ਕੱਲ੍ਹ ਨੂੰ ਘੁੰਮਾਂਗੇ, ਜਿੰਨਾ ਕੁ ਅੱਜ ਘੁੰਮ ਹੋਇਆ ਤਾਂ ਅੱਜ ਘੁੰਮ ਲੈਂਦੇ ਹਾਂ। ਇਸ ਤਰ੍ਹਾਂ ਦਾ ਇਹੋ ਹੋਟਲ, ਕਾਫੀ ਥੱਲੇ ਵੀ ਕਮਰੇ ਆ ਅਤੇ ਉੱਪਰ ਵੀ ਹੈਗੇ ਆ। ਉੱਪਰ ਆ ਗਾਰਡਨ ਜਿਹਾ ਬਣਿਆ ਆ। ਆਹ ਅਸੀਂ ਜਿਹੜਾ ਨਾ ਮੇਨ ਪੌਂਡੀਚੇਰੀ ਦੀ ਸਟਰੀਟਸ ਹੈ ਜਿਹੜੀਆਂ ਬੀਚ ਦੇ ਨਾਲ ਲੱਗਦੀਆਂ, ਉਹਨਾਂ 'ਚ ਘੁੰਮ ਰਹੇ ਹਾਂ। ਇੱਥੇ ਕੋਈ ਕਹਿੰਦੇ ਅਰਵਿੰਦੋ ਆਸ਼ਰਮ ਇੱਦਾਂ ਦੀ ਕੋਈ ਜਗ੍ਹਾ, ਪਰ ਦੇਖੋ ਘਰ ਬਹੁਤ ਸੋਹਣੇ ਬਣਾਏ ਹੋਏ ਆ। ਦੇਖੋ ਉਹ ਆ ਜਿੱਦਾਂ ਵਾਈਟ ਦੇ ਵਿੱਚ ਗ੍ਰੇ ਕਲਰ ਕਰਕੇ ਪੁਰਾਣੇ ਘਰ ਹੈ ਇਹ, ਫਰੈਂਚ ਟਾਊਨ।
ਮਤਲਬ ਇਹ ਉੱਦਾਂ ਦਾ ਹੀ ਆਹ ਬਰਕਰਾਰ ਉੱਦਾਂ ਦਾ ਹੀ ਰੱਖਿਆ ਆ ਘਰ, ਕਿੰਨਾ ਸੋਹਣਾ ਮਤਲਬ ਕਲਰ ਕੀਤਾ ਆ। ਫਰਾਂਸਿਸ ਮਾਰਟਨ ਕੁਛ ਇੱਦਾਂ ਲਿਖਿਆ ਆ। ਆਹ ਵੀ ਇੱਧਰ ਵੀ ਇੱਥੇ ਫੋਟੋ ਆਪਾਂ ਬਾਅਦ ਚ ਆ ਕੇ ਖਿਚਾਵਾਂਗੇ। ਓਏ
ਇੱਧਰ ਦੇਖੋ ਟਰਨ ਕਰਨਾ, ਇੱਧਰ ਦੇਖੋ ਟਰਨ ਕਰਨਾ, ਆਹ ਦੇਖੋ ਇੱਧਰ।
ਆਹ ਪਤਾ ਨਹੀਂ ਇਹ ਕਾ ਹੈ ਘਰ ਜਿਹਾ ਫੋਇਰ ਦੂ ਸੋਲੇਦਾਤ। ਠੀਕ ਹੈ, ਅਸੀਂ ਚੱਲੇ ਅਰਵਿੰਦੋ ਆਸ਼ਰਮ, ਪੈਦਲ ਹੀ ਅਸੀਂ ਜਿਹੜੇ ਇਲਾਕੇ 'ਚ ਨਾ ਠਹਿਰੇ ਹਾਂ ਉੱਥੇ ਤਕਰੀਬਨ 22 ਫੁੱਟ ਹੀ ਆ ਸਭ ਕੁਛ ਨੇੜੇ ਤੇੜੇ। ਅਤੇ ਜਿੱਦਾਂ ਤੁਹਾਨੂੰ ਦੱਸਿਆ ਵੀ ਇਹੋ ਫਰੈਂਚ ਦੇ ਅੰਡਰ ਸੀਗਾ। ਇੱਥੇ ਇਹ ਹੈਗਾ ਜੀ ਅਰਵਿੰਦੋ ਆਸ਼ਰਮ, ਕਾਫੀ ਅਲੱਗ ਜਿਹੀ ਇੱਥੇ ਉਹ ਕਿਆ ਕਹਿੰਦੇ ਹੁੰਦੇ ਫੀਲਿੰਗ, ਕਿਆ ਕਹਿੰਦੇ ਹੁੰਦੇ, ਸ਼ਾਂਤਮਈ ਜੀ ਇੱਦਾਂ ਦੀ ਫੀਲਿੰਗ ਆ ਰਹੀ ਹੈ।
ਹਾਂ, ਥੋੜਾ ਜਿਹਾ ਸ਼ਾਂਤਮਈ ਏਰੀਆ,
ਲੋਕ ਸਾਈਕਲ ਯੂਜ਼ ਕਰ ਰਹੇ ਆ ਇੱਥੇ ਜ਼ਿਆਦਾਤਰ ਤੁਸੀਂ ਦੇਖ ਸਕਦੇ ਆ। ਉਹ ਅਰਵਿੰਦੋ ਆਸ਼ਰਮ ਤਾਂ ਨਹੀਂ ਗਏ, ਸਾਨੂੰ ਉੱਥੇ ਯੋਗਾ ਯੂਗਾ ਦਾ ਇੱਦਾਂ ਦਾ ਕੁਛ ਦੱਸਦੇ ਆ, ਪਤਾ ਨਹੀਂ ਹੁਣ ਕੀ ਆ।
ਪਤਾ ਨਹੀਂ ਕੀ ਆ।
ਅਸੀਂ ਫਿਰ ਅਸੀਂ ਕਿਹਾ ਛੱਡੋ ਪਰੇ, ਕਿਆ ਕਰਨਾ ਦੇਖਣਾ।
ਸਾਨੂੰ ਨਹੀਂ ਪਤਾ ਕੀ ਆ ਇੱਥੇ।
ਅਸੀਂ ਜਿਹੜੀਆਂ ਆਪਣੀਆਂ ਮੇਨ ਅਸੀਂ ਬੀਚ 'ਤੇ ਜਾਣਾ ਆ ਉੱਥੇ ਦੇਖਦੇ ਹਾਂ ਕਿੱਦਾਂ।
ਸੋਹਣਾ ਯਾਰ। ਹਾਂ,
ਇੱਥੇ ਯਾਰ ਫੋਟੋ ਖਿਚਾਈਏ ਯਾਰ। ਆਹ ਦੇਖ ਨਾ ਘਰ ਦੀ ਲੋਕੇਸ਼ਨ ਕਿੰਨੀ ਸੋਹਣੀ ਹੈ।
ਆਸ਼ਰਮ ਹੀ ਇਹ ਬੈਕ ਸਾਈਡ, ਬੈਕ ਸਾਈਡ ਹੀ ਆ।
ਇਹ ਆਸ਼ਰਮ ਹੀ ਹੈ, ਰਾਜ ਦਿਵਸ ਪੌਂਡੀਚੇਰੀ।
ਆ ਰਾਜ ਨਿਵਾਸ
ਅੱਛਾ, ਰਾਜੇ ਦਾ ਉਸ ਟਾਈਮ ਦਾ ਆ ਇਹ।
ਇਹ ਵੀ ਰੀਜਨਲ
ਇਹ 'ਚ ਐਂਟਰੀ ਹੋਣੀ ਨਹੀਂ ਹੈ ਨਾ,
ਇਹ ਵੀ ਐਂਟਰੀ ਮਾਰ ਰਹੇ ਘੁੰਮ ਕੇ
ਇਹਦੀ ਵੀ ਐਂਟਰੀ ਉਹ ਪਰਲੇ ਪਾਸਿਓਂ ਹੈ।
ਪਰਲੇ ਪਾਸੇ ਘੁੰਮ ਗਏ ਆ। ਐਂਟਰੈਂਸ ਕਿੱਥੇ ਹੋਵੇ ਦੀ ਨਹੀਂ
ਬਹੁਤ ਮਤਲਬ ਨਾ ਦਰਖਤ ਬਹੁਤ ਹੈ ਇੱਥੇ ਇੱਦਾਂ, ਅਤੇ ਘਰ ਇੱਦਾਂ ਕਦੇ ਕੋਈ ਪੀਲੇ ਰੰਗ ਦਾ ਹੈ, ਕੋਈ ਚਿੱਟੇ ਰੰਗ ਦਾ ਹੈ। ਇੱਥੇ ਜਵਾਹਰ ਲਾਲ ਨਹਿਰੂ ਦਾ ਬੁੱਤ ਲੱਗਾ ਆ ਅਤੇ ਉਹ ਹੈਗਾ ਲਾਈਟ ਹਾਊਸ, ਅਤੇ ਆਹ ਮਹਾਤਮਾ ਗਾਂਧੀ ਦਾ ਸਟੈਚੂ ਹੈ ਅੱਗੇ। ਆਹ ਕੁਛ ਸਕੂਲਾਂ ਵਾਲੇ ਪਤਾ ਨਹੀਂ ਨਿਆਣੇ ਇਕੱਠੇ ਹੋਏ, ਉਹ ਕਿਹੜੇ ਆ ਯਾਰ, ਇਹ ਕਿਆ ਕਰਨ ਲੱਗੇ ਆ?
ਆ ਗਏ, ਪਤਾ ਨਹੀਂ ਇਹ ਰੈਲੀ ਕਿੱਧਰੋਂ ਆ ਦੇਖੋ।
ਹੈਂ, ਰੈਲੀ ਨਿਕਲਣ ਲੱਗੀ ਹੈ।
ਆ ਰੋਕ ਵਾਲਾ ਘਰ
ਲੈ ਬਈ ਆਹ ਬਹੁਤ ਸੋਹਣੀ ਫੋਟੋ ਖਿੱਚ ਹੋਣੀ ਹੈ ਇੱਥੇ, ਹੈ ਨਾ।
ਆ ਗਏ, ਆ ਗਏ ਸਾਨੂੰ ਰੋਕ ਬੀਚ ਰੋਕ
ਇਹ ਮਹਾਤਮਾ ਗਾਂਧੀ ਰੌਕ ਬੀਚ ਹੈ ਨਾ।
ਅੱਡਾ ਵੀ ਆ ਸਾਡੇ
ਇੱਥੇ ਹਵਾ ਚੱਲਦੀ ਹੈ ਇੱਥੇ। ਹੁਣ ਗਰਮੀ ਸੁੱਕੂ ਪ੍ਰਧਾਨ
ਇਹਨੂੰ ਨਹੀਂ ਦੇਖਿਆ
ਉਹੀ ਹੈ। ਇਹ ਇੱਥੇ ਗੰਦ ਨਹੀਂ ਹੈਗਾ ਜਿੱਦਾਂ ਉੱਥੇ ਸੀਗਾ ਨਾ, ਇੱਥੇ ਖਾਣ ਪੀਣ ਵਾਲਿਆਂ ਨੇ ਦੂਜਾ ਪਾਏ ਆ ਸੀਗਾ ਹੈ ਨਾ, ਦੁਕਾਨਾਂ ਜਿਹੇ ਵਾਲਿਆਂ ਨੇ।
ਰੋਕ ਵੀ ਉਹ ਹੈਗਾ ਥੱਲੇ, ਉਹ ਥੱਲੇ ਹੈਗਾ ਪੱਲੇ ਸੁੱਟਣ
ਉਹ ਚੱਲਾਂਗੇ ਫਿਰ ਉੱਧਰ ਨੂੰ ਵੀ, ਬਸ ਸ਼ਾਮ ਨੂੰ ਦੇਖਣਾ ਇਹੀ ਕੁਛ ਕਰਨਾ।
ਉਹ ਬੜੇ
ਜਿਹੜਾ ਇੱਥੇ ਬੀਚ ਹੈ ਨਾ, ਆਵਾਜ਼ ਤੁਹਾਨੂੰ ਸੁਣਦੀ ਹੋਣੀ ਬੀਚ ਦੀ। ਇਹ ਇੱਥੇ ਰੌਕਸ ਹੈ ਬਲੈਕ ਕਲਰ ਦੀ, ਇੱਦਾਂ ਲੱਗਦਾ ਜਿੱਦਾਂ ਕੀਤੀਆਂ ਹੁੰਦੀਆਂ। ਪਾਸੇ ਤਾਂ ਦਿਖਾ ਦਿੰਦਾ, ਪਹਿਲਾਂ ਇਹੀ ਦਿਖਾ ਦਾਂ। ਆਹ ਹੈ ਪਾਣੀ ਦੀਆਂ ਛੱਲਾਂ, ਦੇਖੋ ਕਿੱਦਾਂ ਆਉਂਦੀਆਂ। ਹਵਾ ਠੰਡੀ ਹੈ ਇੱਥੇ, ਮੇਨ ਗੱਲ ਇਹ ਹੈ। ਤੇ ਦੂਜਾ ਬੀਚ ਉਹ ਪਰੇ ਹੈ, ਉਹ ਇਹ ਪੱਥਰ ਜਿੱਥੇ ਮੁੱਕਦੇ ਨਾ, ਉੱਥੇ ਤੁਸੀਂ ਬੀਚ ਤੇ ਸਮੁੰਦਰ ਤੱਕ ਚੰਗੀ ਤਰ੍ਹਾਂ ਜਾ ਸਕਦੇ ਆ। ਰੇਤਾ ਹੈ ਇੱਥੇ, ਰੇਤਾ ਰੂਤਾ ਹੈ ਨਹੀਂ। ਇੱਥੇ ਫੋਟੋ ਖਿਚਾਉਣ ਦੀ ਲੋਕੇਸ਼ਨ ਬਹੁਤ ਸੋਹਣੀ ਹੈ। ਹਾਂ, ਇਹ ਲਾਈਟ ਹਾਊਸ ਹੈ ਆਹ, ਇਹ ਪੁਰਾਣੇ ਟਾਈਮ ਦਾ ਮੇਰੇ ਖਿਆਲ ਹੈ ਬਣਿਆ ਹੋਇਆ ਆਹ। ਹੁਣ ਅਸੀਂ ਨਾ ਬੀਚ ਤੋਂ ਆ ਗਏ ਹਾਂ। ਇੱਕ ਆ ਮਾਰਕੀਟ ਜਿਹੀ ਹੈ, ਇਹ ਘੁੰਮ ਕੇ ਦੇਖਣ ਲੱਗੇ ਕਾਹੜੀ ਪੁਰਾਣੀ, ਕੋਈ ਪੁਰਾਣੀ ਬਿਲਡਿੰਗ 'ਚ ਬਣੀ ਹੋਈ ਆ ਮਾਰਕੀਟ। ਇਹ ਹੈਗੀ ਜੀ ਭਾਰਤੀ ਪਾਰਕ, ਬਿਲਕੁਲ ਸੈਂਟਰ 'ਚ ਹੈ ਉਹਦੇ ਇਸ ਏਰੀਏ ਦੇ, ਸਿੱਧੀ ਬੀਚ ਤੋਂ ਸਿੱਧੀ ਮਹਾਤਮਾ ਗਾਂਧੀ ਦਾ ਜਿਹੜਾ ਬੁੱਤ ਹੈ ਉਹਦੇ ਬਿਲਕੁਲ ਸਾਹਮਣੇ ਹੈ।
ਦੇਖਦੇ ਆ, ਉਹਦਾ ਟਾਈਮ ਮੈਂ ਕਹਣਾ ਵਾਧੂ ਹੀ ਆਪਣੇ ਕੋਲ, ਜੇ ਹੋਇਆ ਤਾਂ ਕਰ ਦੂੰਗਾ।
ਅਸੀਂ ਰਾਤ ਨੂੰ ਸ਼ਾਮ ਨੂੰ 9 ਕੁ ਵਜੇ ਘੁੰਮ ਰਹੇ ਹਾਂ। ਠੀਕ ਹੈ, ਠੀਕ ਹੈ ਰੌਣਕ। ਇੱਧਰ ਪਿੱਛੇ ਗਏ ਸੀਗੇ ਜਿਹੜਾ ਵਾਈਟ ਟਾਊਨ ਆ, ਉੱਥੇ ਤਾਂ ਹੈ ਨਹੀਂ ਕੁਛ ਵੀ। ਇੱਧਰ ਹੈ ਰੌਣਕ। ਖਾਣਾ ਪੀਣਾ ਕੁਛ ਕਰਨਾ ਹੈ ਆਪਾਂ, ਡਿਨਰ, ਰਾਤ ਦਾ ਖਾਣਾ ਖਾਣ ਆਏ ਆ। ਦੇਖਦੇ ਆ ਕੋਈ ਰੈਸਟੋਰੈਂਟ ਵਧੀਆ ਜਿਹਾ।
ਵਧੀਆ ਆ ਸੀ ਬੜਾ ਵਧੀਆ। ਉਹ ਭਾਈ ਬਾਜ਼ਾਰ ਚ ਰੌਣਕ ਹੀ ਬਹੁਤ।
ਇੱਕ ਇੱਥੇ ਇੰਡੀਅਨ ਕੈਫੇ ਹਾਊਸ ਹੈ, ਅਸੀਂ ਉੱਥੇ ਆਏ ਆ। ਇੰਡੀਅਨ ਕੈਫੇ ਹਾਊਸ, ਇੱਥੇ ਦੇਖਦੇ ਕਿਆ ਆਇਆ। ਕੋਈ ਪੁਰਾਣਾ ਕੈਫੇ ਹੈ। ਇੱਥੇ ਦੇਖਦੇ ਅੰਦਰ ਜਾ ਕੇ ਵੀ ਕਿਆ ਬਣਦਾ। ਜੇ ਇੱਥੇ ਖਾਈਏ ਹੈ ਨਾ।
ਔਰ ਇੱਥੇ ਲੈ ਲਓ, ਹੋਰ ਕਿਆ।
Okay, one egg dosa, egg dosa, one rava, ਕੀ ਹੈ ਰਵਾ?
ਰਵਾ ਡੋਸਾ।
ਰਵਾ ਮਸਾਲਾ ਡੋਸਾ।
ਇੱਕ ਮਸਾਲਾ ਡੋਸਾ ਅਤੇ ਇੱਕ ਐਗ ਡੋਸਾ ਹੈ। ਜਿਹਤੇ ਦੇਖ ਐਗ ਕਿਹੜਾ ਹੈ ਇਹ 'ਚੋਂ?
ਹਾਂ, ਪਾਰਸਲ ਆ ਗਿਆ ਸੀ, ਮੈਨੂੰ ਫੋਨ ਆ ਗਿਆ ਸੀ।
ਹੈਂ, ਐਗ ਕਿਹੜਾ ਇਹ 'ਚੋਂ?
ਸਸਪੈਂਸ।
ਸਸਪੈਂਸ ਹੈ। ਚਲ ਆਹ ਸਵੀਟ ਡਿਸ਼ ਮੰਗਾਈ ਹੈ ਅਸੀਂ ਇਹਨਾਂ ਦੀ, ਰਵਾ ਕੇਸਰੀ। ਇਹ ਖਾ ਕੇ ਦੇਖਣ ਲੱਗੇ ਆ। ਹੈਗਾ ਤਾਂ ਇਹ ਮੈਨੂੰ ਲੱਗਦਾ ਕੜਾਹੀ ਹੀ ਆ।
ਉਹੀ ਆ, ਕੜਾਹੀ ਆ।
ਆਹੋ, ਬਾਅਦ 'ਚ ਦੇਖਦੇ ਆ।
ਉਹੀ ਭੈਣ।
ਲਾਸਟ ਵਿੱਚ ਨਾ ਹੁਣ ਅਸੀਂ ਦੁਬਾਰਾ ਫਿਰ ਉੱਥੇ ਗਏ ਸੀ ਇੰਡੀਅਨ ਕੈਫੇ ਹਾਊਸ 'ਚ, ਅਸੀਂ ਕੌਫੀ ਪੀ ਕੇ ਆਏ ਆ। ਅਤੇ 10 ਵਜੇ ਉਹ ਬੰਦ ਕਰ ਦਿੰਦੇ ਆ। ਉੱਧਰ ਕਾਫੀ ਕਲੋਜ਼ ਹੋਣੇ ਸ਼ੁਰੂ ਹੋ ਗਏ ਆ, ਤਕਰੀਬਨ 10 ਵਜੇ ਆ ਅਜੇ। ਅਤੇ ਮੀਂਹ ਦੱਸਿਆ ਆ ਕੱਲ੍ਹ ਦਾ।
ਸੀ ਫੂਡ
ਅਤੇ ਹੁਣ ਅਸੀਂ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ। ਕੱਲ੍ਹ ਨੂੰ ਦੇਖਦੇ ਕਿੱਧਰ ਜਾਣਾ ਆ।
ਆ ਮਿਲੀ ਸੋ।
ਠੀਕ ਹੈ, ਅਤੇ ਗੁੱਡ ਨਾਈਟ। ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਸਾਡਾ ਦੂਜਾ ਦਿਨ ਹੈ ਪੌਂਡੀਚੇਰੀ 'ਚ ਅਤੇ ਹੁਣ ਅਸੀਂ ਤਿਆਰ ਤਿਉਰ ਹੋ ਗਏ ਹਾਂ ਅਤੇ ਹੁਣ ਅਸੀਂ ਜਾਣਾ ਹੈਗਾ ਸਕੂਟਰ ਹਾਇਰ ਕਰਨਾ ਹੈ। ਅੱਜ ਥੋੜ੍ਹਾ ਸਕੂਟਰ 'ਤੇ ਐਕਸਪਲੋਰ ਕਰਾਂਗੇ। ਵੈਸੇ ਕਾਫੀ ਕੁਛ ਅਸੀਂ ਕੱਲ੍ਹ ਦੇਖ ਲਿਆ ਸੀ ਅਤੇ ਹੁਣ ਥੋੜ੍ਹਾ ਬ੍ਰੇਕਫਾਸਟ ਵੀ ਕਰਨਾ ਹੈ। ਬਾਕੀ ਅੱਜ ਮੀਂਹ ਦੇ ਅਸਾਰ ਵੀ ਹੈ, 12 ਵਜੇ ਤੋਂ ਬਾਅਦ ਦੱਸਿਆ ਆ ਮੀਂਹ। ਅਤੇ ਅਸੀਂ ਛਤਰੀ ਇੱਕ ਨਾਲ ਲੈ ਲਈ ਹੈ ਅਤੇ ਦੇਖਦੇ ਹਾਂ ਹੁਣ ਵੀ ਰਹਿੰਦਾ ਕੀ ਹੈ। ਬਾਈਕ ਰੈਂਟ 'ਤੇ ਲੈਣ ਲੱਗੇ ਆ ਸਕੂਟਰੀ, ਅਤੇ 400 'ਚ ਕਹਿੰਦਾ ਇਹ ਬੰਦਾ। ਆਹ ਖੜ੍ਹੀਆਂ ਸਕੂਟਰੀਆਂ, ਕਈ ਤਰ੍ਹਾਂ ਦੀਆਂ ਸਕੂਟਰੀਆਂ ਆ ਇਹਨਾਂ ਕੋਲ। ਅਸੀਂ ਐਕਟਿਵਾ ਲਈ ਹੈ, ਆਹ ਖੜ੍ਹੀ ਹੈ। ਜੀਤਾ ਫੋਟੋ ਖਿੱਚਣ ਲੱਗਾ ਆ ਇਹਦੇ, ਜਿੱਥੇ ਕੋਈ ਜੇ ਕੋਈ ਸਕਰੈਚ ਆ ਤਾਂ ਪਤਾ ਲੱਗ ਜਾਏਗਾ, ਕਿਉਂਕਿ ਜ਼ਰੂਰੀ ਹੁੰਦਾ ਹੈ ਜੇ ਤੁਸੀਂ ਬਾਈਕ ਜਾਂ ਕੋਈ ਸਕੂਟੀ ਰੈਂਟ 'ਤੇ ਲੈਂਦੇ ਆ ਤਾਂ ਉਹਦੀ ਫੋਟੋ ਜਾਂ ਵੀਡੀਓ ਜ਼ਰੂਰ ਬਣਾਓ ਤਾਂ ਕਿ ਬਾਅਦ ਵਿੱਚ ਪ੍ਰੋਬਲਮ ਨਾ ਆਵੇ।
ਇਹ ਚਰਚ ਹੈ ਸੇਕਰਡ ਹਾਰਟ ਬੇਸਲਕਾ, ਇਹੋ ਰੇਲਵੇ ਸਟੇਸ਼ਨ ਕੋਲ ਹੈ। ਇਹ ਅਸੀਂ ਦੇਖਣ ਚੱਲੇ ਹਾਂ, ਹੁਣ ਦੇਖਦੇ ਹਾਂ। ਅੰਦਰ ਮੈਂ ਬੋਲਣਾ ਨਹੀਂ ਹੈਗਾ ਕਿਉਂਕਿ ਜੇ ਜ਼ਿਆਦਾ ਬੋਲਾਂਗੇ ਵਧੀਆ ਨਹੀਂ ਲੱਗਦਾ, ਆਰਾਮ ਨਾਲ ਦੇਖਾਂਗੇ ਤਾਂ ਵਧੀਆ ਹੈ। ਅਸੀਂ ਆਏ ਹੈਗੇ ਮੈਨਗਰੋਵ ਫੋਰੈਸਟ, ਦੇਖਦੇ ਇੱਥੇ ਕੀ ਆ। ਅਟਰੈਕਸ਼ਨਸ ਲਿਖਿਆ ਹੋਇਆ ਸੀ ਵੀ ਮੈਨਗਰੋਵ ਫੋਰੈਸਟ। ਇੱਥੇ ਮੇਰੇ ਖਿਆਲ ਬੋਟਿੰਗ ਹੈ, ਜਿਹੜਾ ਮੈਨਗਰੋਵ ਜੰਗਲ ਹੈ ਨਾ, ਉਹਦੇ ਵਿੱਚ ਬੋਟ ਬੂਟ ਘੁਮਾਉਣੀ ਹੈ ਨਹੀਂ। ਦੇਖਦੇ ਹਾਂ ਕਿੱਦਾਂ ਦਾ ਲੱਗਦਾ ਹੈ।
ਲਾ ਕੇ ਤਾਲੇ।
ਠੀਕ ਹੈ,
ਆਹ ਪੜੋ ਤਾਂ ਕੀ ਲਿਖਿਆ ਸਾਰਾ ਕੁਛ। Emergency action plan.
ਇਹ ਬੋਟਿੰਗ ਵਾਲਾ ਕਹਿੰਦਾ ਕੁਛ ਐਦਾਂ ਘੁਮਾਉਣਾ ਆ। ਇੱਕ ਆਹ ਨਕਸ਼ਾ ਜਿਹਾ ਬਣਾਇਆ ਇਹਨੇ, ਈਡਨ ਬੀਚ, arikamedu, ਐਦਾਂ ਰੌਕ ਬੀਚ, ਐਦਾਂ ਕਈ ਕੁਛ ਕਿਤੇ ਕਿਤੇ ਵਿੱਚ ਬੋਟ ਘੁਮਾਉਣੀ ਹੈ, ਉਹਦੇ ਵਿੱਚ ਲੈ ਕੇ ਜਾਏਗਾ ਇਹ ਸਾਰਾ।
ਅੱਛਾ।
ਹਾਂ
ਹਾਂ, ਸਕੂਬਾ ਡਾਈਵਿੰਗ ਹੈਗੀ ਹੈ ਕਦੇ ਨਹੀਂ।
ਨਾ ਹਟ ਪਰੇ ਸਕੂਬਾ ਡਾਈਵਿੰਗ ਨੂੰ। ਇਹੋ ਸ਼ੇਅਰਿੰਗ ਹੈ ਬੋਟ, ਬਾਕੀ ਬੰਦੇ ਅਜੇ ਆ ਰਹੇ ਆ ਤੇ ਉਹ ਤੋਂ ਬਾਅਦ ਇਹੋ ਬੋਟ ਚੱਲਣੀ। ਅਸੀਂ ਮਾੜਾ ਜਿਹਾ ਇੱਥੇ ਨੂੰ ਆ ਗਏ, ਪਤਾ ਨਹੀਂ ਆ ਫੱਟੇ ਜਿਹਾ ਲਾ ਕੇ ਇੱਥੇ ਫੋਟੋ ਪੁਆਇੰਟ ਬਣਾਏ ਆ ਜੀ।
ਹੁਣੇ ਪਾ ਕੇ ਤਾਂ ਹੁਣ ਪਸੰਦ ਕਰਦੇ ਆਪਾਂ।
ਆਹ ਖੜੀਆਂ ਬੋਟਸ, ਇਹਨਾਂ 'ਚ ਕੋਈ ਜਾਏਗੀ।
ਇਹ ਲੋੜ
ਜੀਤੇ ਨਾਲ ਲਾਈਫ ਜੈਕਟ ਪਾ ਲਈ ਆ। ਗਰਮੀ ਤਾਂ ਨਹੀਂ ਲੱਗਦੀ ਲਾਈਫ ਜੈਕਟ 'ਚ?
ਨਾ ਨਾ, ਇਹ ਤਾਂ ਠੀਕ ਆ, ਇਹ ਤਾਂ ਠੀਕ ਆ।
ਠੰਡੀ ਹੈ। ਲਾਈਫ ਜੈਕਟ ਕਹਿੰਦੇ ਜ਼ਰੂਰੀ ਹੈ, ਤਾਂ ਮੈਂ ਵੀ ਪਾਈ ਹੋਈ ਹੈ।
ਪਾਣੀ ਪੈਣੀ ਹੈ।
ਪਾਣੀ ਪੈਣੀ ਕਹਿੰਦੇ, ਪਾਣੀ ਪੈਣੀ, ਪਾਣੀ ਪੈਣੀ।
ਜ਼ਿੰਦਗੀ ਪਿਆਰੀ ਹੈ ਤਾਂ ਪਾਣੀ ਪੈਣੀ।
ਚੱਲ ਪਈ ਆ ਬੋਟ ਤੇ ਪਾਣੀ ਇਹ ਗੰਦਾ ਜਿਹਾ ਆ। ਆਹ ਨਾਲ ਫੋਰੈਸਟ ਹੈ, ਮੈਨਗਰੋਵ ਫੋਰੈਸਟ, ਦੋਨੋਂ ਸਾਈਡ। ਇਹ ਅੱਗੇ ਜਾ ਕੇ ਰੇਸ ਦਊਂਗਾ।
ਆਹੋ, ਤੋਂ ਉਹਨੂੰ ਬੜੀਆਂ ਬੜੀਆਂ।
ਇੱਥੇ ਉਤਰਨ ਲੱਗੇ ਅਸੀਂ। ਇੱਥੇ ਇੱਕ ਜਗ੍ਹਾ ਹੈ ਪੁਰਾਣੀ, ਉਹ ਦਿਖਾਉਣ ਲਈ ਗੱਡੀ ਲਾਉਣ ਲੱਗਾ ਇਹੋ ਐਨ ਕੰਢੇ 'ਤੇ। ਸਾਹਮਣੇ ਨੂੰ ਕਹਿੰਦੇ ਜਾਣਾ ਹੈ ਇਸ ਨੂੰ ਕੋਈ, ਦੇਖਦੇ ਕਿਆ ਹੈ ਇੱਥੇ। ਉਹ ਕਿਆ ਕਹਿੰਦਾ ਸੀਗਾ ਇੱਥੇ, ਉਹੀ ਤਾਂ ਨਹੀਂ ਹੈਗੀ ਜਿਹੜੀ ਪੁਰਾਣੀ ਆਰਕੀਓਲੋਜੀਕਲ ਸਾਈਟ ਹੈ arikamedu, ਇੱਦਾਂ ਨਾਮ ਉਹੀ ਹੋਣੀ ਹੈ। ਸੋ ਅਸੀਂ ਪਹੁੰਚ ਗਏ ਹਾਂ arikamedu, ਇਸ ਤਰ੍ਹਾਂ ਕੁਛ ਨਾਮ ਹੈ ਇਹਦਾ। ਸੋ ਇਹ ਨਾ ਸਾਈਟ ਹੈਗਾ, ਇਹਦਾ ਨਾਮ ਹੈਗਾ arikamedu. ਇਹੋ ਆਰਕੀਓਲੋਜੀਕਲ ਸਾਈਟ ਹੈ ਚੋਲਾ ਅੰਪਾਇਰ ਦੇ ਟਾਈਮ ਦੀ, ਸੈਕਿੰਡ ਸੈਂਚੁਰੀ ਦੀ। ਅਤੇ ਇਹਦੇ 'ਚ ਕਹਿੰਦੇ ਆ ਵੀ ਪੁਰਾਣੇ ਸਮੇਂ 'ਚ ਪੋਰਟ ਸੀਗਾ, ਰੋਮਨ ਅੰਪਾਇਰ, ਰੋਮਨ ਦੇ ਨਾਲ ਵੀ ਇੱਥੇ ਵਪਾਰ ਹੁੰਦਾ ਸੀ, ਗ੍ਰੀਕ ਦੇ ਨਾਲ ਵੀ ਹੁੰਦਾ ਸੀ। ਕੁਛ ਇਹੋ ਜਿਹੀਆਂ ਇੱਥੋਂ ਚੀਜ਼ਾਂ ਮਿਲੀਆਂ ਜਿਹੜੀਆਂ ਮਿਊਜ਼ੀਅਮ, ਪੌਂਡੀਚੇਰੀ ਮਿਊਜ਼ੀਅਮ 'ਚ ਹੈ। ਅਤੇ ਇਹ ਪੋਰਟ ਹੁੰਦਾ ਸੀ ਪੁਰਾਣੇ ਸਮੇਂ ਦਾ, ਅਤੇ ਇਹ ਹੁਣ ਥੋੜ੍ਹਾ ਜਿਹਾ ਇਹਦਾ ਬਚਿਆ ਆ ਭਾਗ, ਅਤੇ ਉਹੀ ਇਹੋ ਖੜ੍ਹੀਆਂ ਹੈ ਆਹ ਦੀਵਾਰਾਂ। ਲੋਕੇਸ਼ਨ ਦੇਖ ਕਿੱਥੇ ਖਿੱਚਣੀ ਆਪਾਂ।
ਮੱਛੀਆਂ ਛਾਲਾਂ ਮਾਰਦੀਆਂ।
ਦੁਬਾਰਾ ਫਿਰ ਬੋਟ 'ਚ ਹੁਣ ਦੇਖਦੇ ਕਿੱਥੇ ਨੂੰ ਲੈ ਕੇ ਜਾਂਦਾ। ਕਿੱਥੇ ਲੈ ਕੇ ਜਾਣਾ ਵਾ? ਸਾਹਮਣੇ ਇੱਧਰ
ਹੋਰ
ਪੋਰਟ 'ਤੇ।
ਉਹ ਤਾਂ ਬਹੁਤ ਵਧੀਆ ਸੀ ਯਾਰ ਨਾ।
ਇਹ ਹੁਣ ਸਾਨੂੰ ਨਾ ਇਹ ਆਹ ਪੌਂਡੀਚੇਰੀ ਪੋਰਟ 'ਤੇ ਲੈ ਆਇਆ ਹੈ ਨਾ। ਇੱਥੇ ਆਹ ਬਹੁਤ ਬੜੇ ਬੜੀਆਂ ਕਿਸ਼ਤੀਆਂ ਖੜੀਆਂ, ਫਿਸ਼ਿੰਗ ਵਾਲੀਆਂ, ਫਿਸ਼ਿੰਗ ਬੋਟਸ। ਓਕੇ,
ਮੱਛੀਆਂ ਫੜਦੇ
ਆਹ ਸਾਰੀਆਂ ਜਿੰਨੀਆਂ ਵੀ ਆ ਨਾ ਕਿਸ਼ਤੀਆਂ, ਇਹ ਇਹਨਾਂ 'ਤੇ ਝੰਡਾ ਲੱਗਿਆ ਦੇਖੋ ਇੰਡੀਆ ਦਾ। ਇਹ ਕਈ ਵਾਰੀ ਕਹਿੰਦੇ ਆ ਨਾ, ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਮਛੁਆਰੇ ਦੂਜੇ ਦੇਸ਼ 'ਚ ਚਲ ਜਾਂਦੇ ਆ, ਤਾਂ ਫਿਰ ਝੰਡੇ ਤੋਂ ਪਤਾ ਲੱਗ ਜਾਂਦਾ ਵੀ ਇੰਡੀਆ ਦੀ ਹੈ ਉਹ। ਆਹ ਦੋ ਦੋ ਝੰਡੇ ਲੱਗੇ ਹੋਏ ਆ। ਹੁਣ ਸਾਨੂੰ ਇਹ ਲੈ ਗਿਆ ਕਾਫੀ ਦੂਰ ਸਮੁੰਦਰ 'ਚ।
ਪਾਣੀ ਦੀ ਲਹਿਰਾਂ 'ਚ।
ਪਾਣੀ ਹੁਣ ਉੱਥੇ ਸਾਫ਼ ਜਿਹਾ ਦਿਖਦਾ ਆ।
ਤੇ ਪਾਣੀ ਪੈਂਦਾ ਨਾ ਇੱਥੇ ਤੇ ਲਹਿਰਾਂ ਆ ਗਈਆਂ।
ਹਾਂ, ਲਹਿਰਾਂ ਕਰਕੇ ਹੈ,
ਤੇ ਪਾਣੀ ਨਹੀਂ
ਲਹਿਰਾਂ ਕਰਕੇ ਨਾ ਕਿਸ਼ਤੀ ਬਹੁਤ ਇੱਥੇ ਸਮੁੰਦਰ 'ਚ ਬਹੁਤ ਝੋਲ ਮਾਰਦੀ ਹੈ। ਇੱਕ ਵਾਰੀ ਤਾਂ ਬੰਦੇ ਨੂੰ ਡਰ ਲੱਗਣ ਲੱਗ ਪੈਂਦਾ ਹੈ।
ਆ ਹੁਣ ਆਇਆ ਬੰਦੇ ਜਿਹੜੇ ਆਪਣੇ ਨਾਲ ਆਏ ਸੀ।
ਉਹ ਆਪੇ ਚਲਾਉਣ ਲੱਗਾ? ਨਹੀਂ, ਇਹ ਹਲਤੀ ਹੈ ਬੰਦੇ,
ਉਹ ਉਹਨੇ ਦੁਬਾਰਾ
ਉਹਨੇ ਉਲਟਾ ਦੇਣੀ। ਉਹ ਦੇ, ਉਹ ਦੇ, ਉਹ ਦੇ,
ਉਹ ਜਾਣ ਕੇ ਕਰਦਾ ਉਹ।
ਬੇਵਕੂਫ ਹੈ। ਅਸੀਂ ਦੁਬਾਰਾ ਉੱਥੇ ਹੀ ਪਹੁੰਚ ਰਹੇ ਹਾਂ। ਬਾਕੀ ਦੀਆਂ ਕਿਸ਼ਤੀਆਂ ਵੀ ਆ ਰਹੀਆਂ ਹੈ। ਇਹ ਪਾਣੀ 'ਚ ਹੀ ਹੁੰਦਾ ਇਹ ਦਰਖਤ, ਜਿੱਥੇ ਇੱਦਾਂ ਦਾ ਨਾ ਸਮੁੰਦਰੀ ਪਾਣੀ ਹੁੰਦਾ ਹੈ ਉੱਥੇ ਹੀ ਹੁੰਦਾ ਜ਼ਿਆਦਾ। ਸੋ ਇਹ ਸੀਗਾ ਜੀ ਮੈਨਗਰੋਵ ਫੋਰੈਸਟ। ਤੇ ਧੁੱਪ ਬਹੁਤ ਹੈ, ਹਿਊਮਿਡਿਟੀ ਹੈਗੀ। ਅੱਜ ਮੀਂਹ ਦੱਸਿਆ, ਮੀਂਹ ਹਜੇ ਬੱਦਲ ਕੋਈ ਨਹੀਂ ਦਿਖ ਰਿਹਾ। ਬਾਕੀ ਦੇਖੋ ਹੁਣ ਦੇਖਦੇ ਹਾਂ ਅਗਲੀ ਜਗ੍ਹਾ ਜਾਂਦੇ ਹਾਂ ਹੁਣ।
ਨਿਆਣੇ ਆ ਗਏ।
ਲਾ ਟਿੰਡਾ।
ਲਾ ਟਿੰਡਾ ਬੜਾ ਪਾਉ ਮੰਗਾਇਆ ਹੈ ਜਿਹੜਾ ਇਹ ਬੰਬੇ ਵਾਲਾ ਨਾ, ਬੰਬੇ ਵਾਲਾ।
ਹਾਂਜੀ।
ਇੱਕ ਰੈਸਟੋਰੈਂਟ 'ਚ ਰੁਕੇ ਸੀ, ਉਹ ਇਸ ਤਰ੍ਹਾਂ ਦੇ ਬਣਾ ਕੇ ਦਿੱਤੇ ਉਹਨੇ। ਲਓ ਜੀ, ਅਸੀਂ ਨਾ ਸਕੂਟਰੀ ਹੁਣ ਵਾਪਸ ਕਰ ਦੇਣੀ ਹੈ। ਘੁੰਮ ਫਿਰ ਲਏ ਕਾਫੀ ਜਿੰਨਾ ਘੁੰਮਣਾ ਸੀਗਾ। ਟਿਕਟ ਬੁੱਕ ਕਰਾਉਣੀ ਹੈ ਸ਼ਾਮ ਦੀ, ਆਪਾਂ ਸ਼ਾਮ ਰਾਤੀ 10 ਵਜੇ ਦੀ ਰਾਮੇਸ਼ਵਰਮ ਦੀ। ਚਲੋ ਉਸ ਤੱਕ ਤੁਹਾਡੇ ਨਾਲ ਜੁੜੇ ਰਹਿੰਦੇ ਹਾਂ। ਜਿੱਥੋਂ ਅਸੀਂ ਆਪਣਾ ਸਕੂਟਰ ਰੈਂਟ ਕੀਤਾ ਸੀ, ਉਹਦੇ ਸਾਹਮਣੇ ਮੰਦਰ ਹੈ ਇਹ। ਦੇਖੋ ਕਿੰਨੀਆਂ ਮੂਰਤੀਆਂ ਹੈ। ਇਸ ਮਾਰਕੀਟ 'ਚ ਨਾ ਸਾਰੀਆਂ ਰੈਂਟ ਵਾਲੀਆਂ ਹੀ ਸਕੂਟਰੀਆਂ ਹੈ। ਅਸੀਂ ਹੈਗੇ ਇਸ ਟਾਈਮ ਆਟੋ 'ਚ ਚੱਲੇ ਹੈਗੇ ਰਾਮੇਸ਼ਵਰਮ ਨੂੰ। ਬੱਸ ਸਾਡੀ ਮਿਲਣੀ ਹੈਗੀ ਜੀ ਬੱਸ ਸਟੈਂਡ ਤੋਂ, ਬੱਸ ਸਟੈਂਡ ਵੱਲ ਚੱਲੇ ਆ ਇਸ ਟਾਈਮ। ਨਾ ਆਟੋ ਰਿਕਸ਼ੇ ਵਾਲੇ ਇੱਥੇ ਨਾ ਸ਼ਹਿਰ ਥੋੜਾ ਛੇਤੀ ਬੰਦ ਹੋ ਜਾਂਦਾ ਹੈ, ਮਤਲਬ 9:30 10 ਵਜੇ ਸਭ ਕੁਝ ਬੰਦ ਹੋਣ ਲੱਗ ਪੈਂਦਾ ਹੈ। ਕੋਈ ਆਟੋ ਵਾਲੇ ਆਪਣੀ ਮਰਜ਼ੀ ਨਾਲ ਰੇਟ ਲਾਉਂਦੇ ਆ। ਮਸੀਂ ਆਟੋ ਵਾਲਾ ਮਿਲਿਆ ਇੱਕ, ਉਹ ਵੀ ਮੰਨਦਾ ਨਹੀਂ ਸੀਗਾ, ਕਹਿੰਦਾ ਇੰਨੇ ਪੈਸੇ। ਸਾਨੂੰ ਇੱਥੇ ਵੇਟ ਕਰਨ ਨੂੰ ਕਿਹਾ ਹੈ, ਵੈਨ ਆਣੀ ਹੈ ਇੱਕ, ਬੱਸ ਕਿਸੇ ਹੋਰ ਜਗ੍ਹਾ ਹੈ, ਉਹ ਵੈਨ ਨੇ ਪਿਕ ਕਰਕੇ ਲੈ ਜਾਣਾ ਸਾਨੂੰ। ਇੱਥੇ 3-4 ਪੁਆਇੰਟ ਪੌਂਡੀਚੇਰੀ 'ਚ ਨਾ ਵੈਨ ਨੇ ਚੱਕਣੇ ਆ ਬੰਦੇ। ਅਸੀਂ ਇੱਥੇ ਆ ਕੇ ਜਿੱਥੇ ਵੈਨ ਆਣੀ, ਇਸ ਇੱਕ ਪੁਆਇੰਟ 'ਤੇ ਆ ਗਏ, ਹੋਰ ਅੱਧੇ ਘੰਟੇ 'ਚ ਵੈਨ ਆਣੀ। ਅਸੀਂ ਐਸ ਆਪਣੀ ਇਨੋਵਾ 'ਚ ਨਾ ਪੌਂਡੀਚੇਰੀ ਤੋਂ ਆਏ ਆ, ਡਿੰਡੀਵਨਮ ਇੱਥੋਂ ਬੱਸ ਆਣੀ ਹੈ। ਇਹ ਨਾ ਆਹ ਮੂਹਰੇ ਹਾਈਵੇ ਹੈ ਚੇਨਈ ਤੋਂ ਰਾਮੇਸ਼ਵਰਮ ਨੂੰ, ਬੜਾ ਹਾਈਵੇ, ਇੱਥੇ ਬੱਸ ਮਿਲਣੀ ਹੈ। ਮਤਲਬ ਬੱਸ ਪੌਂਡੀਚੇਰੀ ਨਹੀਂ ਆਉਂਦੀ, ਪੌਂਡੀਚੇਰੀ ਤੋਂ ਪਿਕਅਪ ਕਰਕੇ ਇੱਥੇ ਤੱਕ ਲਿਆਂਦੇ ਆ। ਤਕਰੀਬਨ 40 ਕਿਲੋਮੀਟਰ ਹੋਣਾ ਇਹੋ। ਹੁਣ ਬੱਸ ਸਾਡੀ ਥੋੜ੍ਹੀ ਦੇਰ 'ਚ ਆਉਣੇ ਵਾਲੀ ਹੈ, 1 ਜਾਂ 2 ਮਿੰਟ 'ਚ।
ਵਾਹਿਗੁਰੂ।
ਬਹੁਤ ਸਰਵਿਸ ਹੈ ਇੱਥੇ ਸਲੀਪਰ ਬੱਸ ਦੀ, ਹਰੇਕ 2-3 ਮਿੰਟ ਬਾਅਦ ਸਲੀਪਰ ਬੱਸ ਤੁਰੀ ਹੋਈ ਹੈ ਕੋਈ ਨਾ ਕੋਈ। ਇੱਕ ਆਹ ਖੜ੍ਹੀ ਆ, ਹੁਣ ਸਵਾਰੀਆਂ ਚੱਕ ਰਹੀ ਹੈ ਇਹ ਇੱਥੋਂ, ਸਾਡੇ ਵਾਲੀ ਬੱਸ ਇਹਦੇ ਮਗਰੇ ਆਣੀ ਹੈ। ਸਾਨੂੰ ਹੁਣ ਨਾ ਬੱਸ ਮਿਲ ਗਈ ਹੈ ਅਤੇ ਸਲੀਪਰ ਬੱਸ ਹੈ। ਕੱਲ੍ਹ ਨੂੰ ਤੁਹਾਨੂੰ ਮਿਲਦੇ ਆ ਰਾਮੇਸ਼ਵਰਮ। ਤੇ ਇੰਨੀ ਕੁ ਵੀਡੀਓ ਸੀਗੀ। ਪੌਂਡੀਚੇਰੀ ਤੋਂ ਅਸੀਂ ਆ ਗਏ ਹਾਂ। ਪੌਂਡੀਚੇਰੀ ਸਾਡਾ ਬਹੁਤ ਵਧੀਆ ਰਿਹਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਖੁਸ਼ ਰਹੋ, ਸਲਾਮਤ ਰਹੋ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਅੱਛੇ ਲੱਗਦੇ ਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਮੇਰਾ ਚੈਨਲ ਵਧੀਆ ਲੱਗਦਾ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਅਗਲੀ ਡੈਸਟੀਨੇਸ਼ਨ 'ਤੇ।